ਦਾਲ 'ਚ ਦਹੀਂ ਜਮਾਉਣਾ ਅੱਜ।
ਹੈਂ?
ਉਹ ਸਾਰੀ ਦਿਹਾੜੀ ਸ਼ੀਸ਼ਾ ਲੈ ਕੇ ਆਏਂ ਬਾਂਦਰੀਆਂ ਵਾਂਗੂ ਬੈਠਾ ਰਹਿੰਦਾ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਆ। ਤਾਂ ਆਪਾਂ ਬਿਲਕੁਲ ਠੀਕ ਆ, ਤੁਸੀਂ ਦੱਸੋ ਤੁਸੀਂ ਸਾਰੇ ਜਣੇ ਕਿਵੇਂ ਹੋ? ਤਾਂ ਹੁਣ ਮੰਮਾ ਜੀ ਕੀ ਕਰ ਰਹੇ ਹੋ ਤੁਸੀਂ? ਸ਼ਾਮ ਦਾ ਟਾਈਮ, ਮੰਮਾ ਪਤਾ ਨਹੀਂ ਰਸੋਈ ਚ ਨਵੇਂ ਨਵੇਂ ਕਾਰਨਾਮੇ ਕਰਦੇ ਰਹਿੰਦੇ ਆ ਖੜ ਕੇ।
ਉਹ ਕਾਰਨਾਮੇ ਨਹੀਂ ਕਰਦੀ ਗੀ, ਹੁਣ ਮੈਂ ਹਜੇ ਤਾਂ ਦਾਲ ਬਣਾਉਣ ਲੱਗੀ ਆ। ਤੇਰਾ ਬਲਰ ਇੰਨੀ ਆਉਂਦੀ ਹੈ ਵੀਡੀਓ।
ਉਹ ਤੁਹਾਡੀ ਅੱਖਾਂ ਬਲਰ ਨੇ।
ਨਹੀਂ ਮਨਿੰਦਰ, ਹਾਏ ਮੰਮੀ, ਚੂਹੀ ਆ ਗਈ ਰਸੋਈ 'ਚ।
ਗਾਇਸ, ਮੰਮਾ ਦੇਖੋ ਕੀ ਕਾਰਨਾਮੇ ਕਰ ਰਹੇ ਨੇ। ਕੀ ਹੋ ਗਿਆ?
ਇੱਥੇ ਚੂਹੀ ਆ।
ਉਹ ਲੈ, ਉਹ ਲੈ ਨਿਕਲੀ।
ਹਾਏ ਹਾਏ, ਮੰਮੀ ਰੈਕ 'ਚ ਵੜ ਚੱਲੀ, ਆਈ ਉੱਤੇ ਚੜ ਗਈ।
ਆ ਆ ਗਈ।
ਓਏ ਸਟੂਪਿਡ ਜਾ।
ਸਟੂਪਿਡ।
ਸਟੂਪਿਡ 7।
ਤੂੰ ਕੱਲਾ ਹੀ ਆ।
ਸਟੂਪਿਡ 3। ਗਾਇਸ, ਪਤਾ ਨਹੀਂ ਇਹ 'ਚ ਇੰਨਾ ਸਾਰਾ ਪਾਣੀ ਪਾਤਾ, ਝਾਤੀ ਮਾਰ ਕੇ ਆਏ ਅੰਦਰ। ਮੈਂ ਇੱਧਰ ਮੰਮਾ ਦੇਖਿਓ।
ਮਨਿੰਦਰ, ਤੇਰੇ ਛਿੱਤਰ ਪੈ ਜਾਣੇ ਆ, ਤੈਨੂੰ ਮੈਂ ਦੱਸਾਂ ਗੱਲ, ਇੱਕ ਤਾਂ ਮੈਂ
ਆ ਦੇ, ਆ ਦੇ ਫੋਨ ਦੇ ਉੱਤੇ।
ਹਾਏ ਬੇ ਤੇਰਾ।
ਕੱਲ ਕਵਰ।
ਛਿੱਤਰ ਨਾ ਖਾ ਲਈ। ਅੱਛਾ ਰੀਤ, ਮੇਰੀਆਂ ਬਲੂ ਚੱਪਲਾਂ ਲੱਭ ਕੇ ਦੇ ਕਿਚਨ ਵਾਲੀਆਂ।
ਰੀਤ, ਚੱਪਲ ਲੱਭ।
ਮੰਮਾ ਲੱਭ ਤਾਂ ਆ ਪਈਆਂ ਨੇ।
ਗਾਇਸ, ਤੁਹਾਨੂੰ ਦਿਖਾਣੇ ਅੰਦਰ ਕੀ ਕਾਰਨਾਮੇ ਕਰ।
ਗਾਇਸ, ਤੁਸੀਂ ਪਹਿਲਾਂ ਸਾਡੀ ਵੀਡੀਓ ਦੇਖ ਲਈ ਹੋਈ ਹੈ, ਜੇ ਨਹੀਂ ਦੇਖੀ ਤਾਂ ਜਲਦੀ ਜਲਦੀ ਦੇਖੋ ਜਾ ਕੇ।
ਕਿਹੜੀ?
ਕਿਹੜੀ ਵੀਡੀਓ ਸੀਗੀ ਭਲਾ ਜਿਹੜੀ ਆਪਾਂ ਨਾਨ ਵਾਲੀ?
ਨਾਨ ਵਾਲੀ।
ਨਾਨ ਵਾਲੀ।
ਹਾਂ, ਨਾਨ ਵਾਲੀ ਵੀਡੀਓ ਤੁਸੀਂ ਦੇਖ ਚੁੱਕੇ ਹੋ। ਹੁਣ ਆਪਾਂ ਅਗਲੀ ਵੀਡੀਓ ਅੱਜ ਬਣਾਉਣੀ ਆ, ਦਹੀਂ ਜਮਾਵਾਂਗੇ।
ਤੁਸੀਂ ਤਾਂ ਦਾਲ ਬਣਾਈ ਜਾਂਦੇ ਹੋ।
ਦਾਲ 'ਚ ਦਹੀਂ ਜਮਾਉਣਾ ਅੱਜ।
ਹੈਂ?
ਮਰਦਾ ਤੇਰੇ ਤੇ ਬੱਲੀਏ।
ਹਾਂ, ਇੱਥੇ ਹੁਣ ਟਕਾਤਾ ਹੈ ਇਹਨੂੰ। ਗਾਇਸ, ਫੋਨ ਫੜਨ ਦਾ ਨਾ ਐਡਾ ਭਾਰ ਲੱਗਦਾ ਨਾ, ਉਹ ਸਾਰੀ ਦਿਹਾੜੀ ਸ਼ੀਸ਼ਾ ਲੈ ਕੇ ਆਏਂ ਬਾਂਦਰੀਆਂ ਵਾਂਗੂ ਬੈਠਾ ਰਹਿੰਦਾ ਵਾ।
ਫਿਰ ਮੇਰਾ
ਪਰ ਜਦੋਂ ਵਲੌਗ ਬਣਾਉਣ ਲਈ ਇਹਨੂੰ ਫੋਨ ਫੜਾ ਦੋ ਨਾ, ਮਤਲਬ ਹੀ ਨਹੀਂ ਇਹ 5 ਮਿੰਟ ਤੋਂ ਵੱਧ ਵਲੌਗ ਬਣਾ ਜੇ।
ਗਾਇਸ ਨੇ ਮੈਨੂੰ ਵੀ ਦੇਖਣਾ ਹੁੰਦਾ ਵਾ।
ਆ ਤੈਨੂੰ ਦੇਖਣਾ ਹੁੰਦਾ, ਤੈਨੂੰ ਫੁੱਲ ਲੱਗੇ ਆ।
ਹਾਂ, ਤੂੰ ਬੜਾ ਸੋਹਣਾ ਮਾਂ।
ਭੁੱਲਣ ਲੱਗਿਆ।
ਪਤੀਲਾ ਮਾਰੂ ਸਿਰ 'ਚ।
ਅੱਛਾ, ਪਿੰਦੀ ਨੂੰ ਵੀ ਲੱਗਿਆ।
ਗੰਦਾ ਜਵਾਕ। ਅੱਛਾ, ਇਹਦੇ ਮਗਰ।
ਬਾਏ।
ਲੈ।
ਲੈ।
ਲੈ ਲੈ, ਉੱਡਦੀ ਫਿਰਦੀ ਆ।
ਇਹ ਕੀ ਸੀ?
ਕੀ ਸੀ? ਇੱਥੇ ਖੜੇ ਆ ਨੱਚ। ਉਹ ਜਦੋਂ ਰੋਕਿਆ, ਰੋਕਿਆ ਮਾਲ ਵਾਲੇ ਰੋਡ ਤੇ ਤੈਨੂੰ ਰੰਗ ਲਾਉਣ ਦੇ ਲਈ, ਲੱਸੀ ਨੂੰ ਬਣਾਉਣ ਦੇ ਲਈ।
ਓ ਯਾਰ, ਆ ਗਿਆ ਇੰਨਾ ਕਿ ਸਾਰੇ ਤੋੜ ਕੇ।
ਆ ਗਿਆ ਰਸੋਈ ਦਾ ਗੇਟ ਖੋਲ ਕੇ ਨੀ ਤੈਨੂੰ ਰੰਗ ਲਾਉਣ ਦੇ ਲਈ, ਨੀ ਚਮਟਾ ਵਜਾਉਣ ਦੇ ਲਈ, ਚਮਟਾ ਵਜਾਉਣ ਦੇ ਲਈ। ਨਹੀਂ, ਭਾਂਡੇ ਵਜਾਈ ਦੇ ਛੱਡ ਦੇ।
ਗਾਣਾ ਗਾ।
ਆਏ ਹੋਏ, ਓਏ ਸੱਚ ਗਲਤ ਪਾਤਾ ਓਏ।
ਉਹ ਗਾਇਸ, ਲਾਲ ਮਿਰਚ ਪਾਤੀ ਦਾਲ ਚ। ਚਲੋ ਗਾਣਾ ਗਾਣੇ ਆਪਾਂ।
ਨੂਣ ਤੇ ਹਲਦੀ ਪਾਉਣੀ ਸੀ ਕੱਲੀ। ਇਹ ਨੂਣ ਹੈ।
ਸੂਜੀ ਆ।
ਹਾਏ ਚਵਲ ਜਿਹਾ। ਇੱਕ ਵਾਰੀ ਤੂੰ ਸੂਜੀ ਕਾਹ ਚ ਪਾਤੀ ਸੀ?
ਚੌਲਾਂ ਚ, ਚੌਲਾਂ ਚ।
ਚੌਲਾਂ ਚ ਸੂਜੀ ਪਾਤੀ ਸੀ। ਚੌਲਾਂ ਦੇ ਉੱਤੇ ਪਾਤੀ, ਧੂੜਤੀ ਸੀਗੀ ਉੱਤੇ।
ਹਾਂ, ਉਹ ਇਹ ਨੂਣ ਘੱਟ ਸੀਗਾ, ਨੂਣ ਘੱਟ ਦੇ ਚੱਕਰ 'ਚ ਇਹਨੇ ਪਾਉਣਾ ਨੂਣ ਸੀ, ਸੂਜੀ ਭੁੱਕਤੀ ਐ ਕਰਕੇ ਚੌਲਾਂ 'ਚ।
ਮਾੜਾ ਜਿਹਾ ਥੋੜਾ ਜਿਹਾ।
ਬਸ ਗਾਈਸ, ਅੱਜ ਇਹ ਸ਼ਾਮ ਦੀ ਰੋਟੀ ਦੀ ਤਿਆਰੀ ਹੈ ਤੇ ਉਸ ਤੋਂ ਬਾਅਦ ਆਪਾਂ ਕਰਦੇ ਆਂ ਤਿਆਰੀ ਦਹੀਂ ਦੀ। ਦਹੀਂ ਜਮਾਵਾਂਗੇ ਅੱਜ, ਦੇਖਦੇ ਆਂ। ਪਤਾ ਨਹੀਂ ਹਾਏ ਯਾਰ ਐਂ ਕਿਵੇਂ ਜੰਮ ਜਾਂਦਾ ਵਾ ਮਿਰਚਾਂ ਨਾਲ ਦਹੀਂ। ਦੇਖਦੇ ਆਂ ਕਿਵੇਂ ਜੰਮੂਗਾ ਹਨਾ, ਦੇਖ ਕੇ ਜਾਇਓ ਤੁਸੀਂ ਵੀ। ਅੱਜ ਆਪਾਂ ਜਮਾਵਾਂਗੇ, ਠੀਕ ਹੈ, ਦਹੀਂ ਨੂੰ ਜਾਗ ਲਾਵਾਂਗੇ। ਦਹੀਂ ਨੂੰ ਨਹੀਂ, ਉਹ ਯਾਰ ਮੈਂ ਬਾਰ-ਬਾਰ ਦਹੀਂ ਨੂੰ ਕਾਹਤੋਂ ਕਹੀ ਜਾਂਦੀ ਹਾਂ, ਕੀ ਬੋਲੀ ਜਾਂਦੀ ਹਾਂ ਮੈਂ? ਦਹੀਂ ਨੂੰ ਜਾਗ ਨਹੀਂ ਲਾਉਣਾ, ਦੁੱਧ ਨੂੰ ਜਾਗ ਲਾਉਣਾ, ਦੁੱਧ ਨੂੰ।
ਤੇ ਅੱਗੇ ਗਾਣੇ
ਇਹ ਵਲੌਗ ਜਿਹੜਾ ਹੋਊਗਾ ਤੁਹਾਨੂੰ ਦਹੀਂ ਜਮਾਉਣ ਵਾਲਾ, ਇਹ ਸਵੇਰੇ ਮੰਨ ਲਓ ਹੁਣ ਤੁਸੀਂ 11 ਵਜੇ ਦੇਖ ਰਹੇ
ਬੰਦ ਕਰ ਲਾ।
ਕੱਲ ਤੈਨੂੰ
ਹੋ ਨਾ, 11 ਵਜੇ ਵਾਲੀ ਟਾਈਮਿੰਗ ਤੇ।
ਕੀ ਕਿਹੜਾ ਕਿਹੜਾ
ਤੇ ਦੂਜਾ ਵਲੌਗ ਜਿਹੜਾ ਦਹੀਂ ਜੰਮਿਆ ਕਿ ਨਹੀਂ ਜੰਮਿਆ, ਇਹਦਾ ਵਲੌਗ ਸ਼ਾਮ ਨੂੰ ਆਊਗਾ 7
ਕੱਲ ਜਦੋਂ ਕਾਲਜ
ਹਾਂ
ਵਜੇ, ਠੀਕ ਹੈ।
ਨੂੰ ਨਿਕਲਿਆ ਫੈਰੀਆਂ ਦਾ ਕਾਲ।
ਇਹਨਾਂ ਨੇ ਨਾ ਕੁੱਕਰਾਂ ਦੇ ਸਾਰੇ ਨਟ ਨੂਟ ਪਤਾ ਨਹੀਂ ਕਿੱਥੇ ਖੰਡਿਆਏ ਪਏ ਆ, ਕੁਛ ਨਹੀਂ ਲੱਭਦਾਗਾ।
ਓ ਛੱਬੀ ਦੀ ਤਰੀਕ ਜੱਫੀ ਮਾਰ, ਛੱਪੀ ਮਾਰ ਮੁੰਡੇ ਦੀ ਮੈਂ।
ਮੈਨੂੰ ਐਂ ਦੱਸੋ ਪਹਿਲਾਂ, ਦਾਲ ਨਾਲ ਚੌਲ ਖਾਣੇ ਆ ਕਿ ਰੋਟੀ? ਆ ਖਾਣਾ?
ਲੱਗ ਗਿਆ ਪਤਾ।
ਹਾਂ, ਚੌਲ ਖਾਣੇ ਮਤਲਬ। ਮੈਂ ਚੱਪਲਾਂ ਮੰਗੀਆਂ ਸੀ ਰੀਤ ਇੱਥੋਂ।
ਆਹ ਤੇ ਮੰਮੀ ਮੈਂ ਪਾਈਆਂ ਹੋਈਆਂ।
ਗਾਇਸ, ਮੈਂ ਏਅਰਪੋਰਟ ਲੈਬ ਦੇ ਵਿੱਚ ਗਾਣਾ ਚੱਲ ਰਿਹਾ, ਮੈਂ ਮੰਮਾ ਨੂੰ ਵੀ ਨਚਾ ਰਿਹਾ।
ਗਾਣਿਆਂ ਬਿਨਾਂ ਨਹੀਂ ਇਹ ਰਹਿ ਸਕਦਾਗਾ, ਫੋਨ ਇਹ ਤੋਂ 5 ਮਿੰਟ ਨਹੀਂ ਫੜਿਆ ਜਾਂਦਾਗਾ।
ਦੇਖੋ ਇੱਧਰ।
ਦੇਖੋ ਦੇਖੋ।
ਗਾਇਸ, ਸਾਨੂੰ ਤੁਹਾਡੀ ਸਪੋਰਟ ਤੇ ਤੁਹਾਡੇ ਪਿਆਰ ਦੀ ਬਹੁਤ ਲੋੜ ਹੈ।
ਮੈਂ ਪਾਪਾ ਜੀ ਐਂ ਕਰਕੇ ਜਦੋਂ ਆ ਲੰਗੀ ਜਾਂਦਾ ਹੁੰਦਾ ਸੀ ਨਾ, ਛੋਟਾ ਹੁੰਦਾ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ,
ਦੇਖ ਇੱਧਰ ਭਾਂਡੇ ਡਿੱਗੇ ਹੋਣੇ।
ਠੀਕ ਹੈ। ਤੁਹਾਨੂੰ ਪਤਾ ਅਸੀਂ ਮਲਟੀਪਲ ਟਿਪਸ ਲੈ ਕੇ ਆਉਂਦੇ ਆ, ਕੋਈ ਸਾਡਾ ਇੱਕ ਰੂਟੀਨ ਤਾਂ ਹੈ ਨਹੀਂਗਾ, ਠੀਕ ਹੈ। ਕਦੇ ਕੋਈ ਬਿਊਟੀ ਤੇ ਟਿਪਸ ਹੁੰਦਾ ਹੈ ਜਾਂ ਫਿਰ ਸਾਡਾ ਕਿਚਨ ਤੇ ਹੁੰਦਾ ਹੈ। ਬਿਊਟੀ ਤੇ ਤਾਂ ਹੁਣ ਅਸੀਂ ਬਣਾ ਲਿਆ ਮਨ ਵੀ ਅਸੀਂ ਪਾਰਲਰ ਖੋਲ੍ਹ ਹੀ ਲੈਣਾ, ਰੀਤ ਨੂੰ ਥੋੜ੍ਹੀ ਜਿਹੀ ਵੱਡੀ ਹੋ ਲੈਣ ਦਿਓ। ਤੇ ਕੱਲ ਨੌਕਰੀਆਂ ਤਾਂ ਮਿਲਦੀਆਂ ਨਹੀਂ, ਜਿੰਨਾ ਮਰਜ਼ੀ ਪੜ੍ਹ ਲਿਖ ਲਏ ਬੰਦਾ, ਨੌਕਰੀ ਤਾਂ ਮਿਲਦੀ ਨਹੀਂ। ਇਸ ਕਰਕੇ ਆਪਾਂ ਰੀਤ ਨੂੰ ਹੁਨਰ ਸਿਖਾਉਣਾ ਹੈ ਹੱਥ ਦਾ। ਹੱਥ ਦਾ ਹੁਨਰ ਹੋਣਾ ਚਾਹੀਦਾ ਬੰਦੇ 'ਚ, ਅਨਪੜ੍ਹ ਬੰਦਾ ਵੀ ਕਾਮਯਾਬ ਹੋ ਜਾਂਦਾ। ਪੜ੍ਹਾਈ ਤਾਂ 33% ਨਾਲ ਵੀ ਪੂਰੀ ਹੋ ਜਾਣੀ ਹੈ ਕਿ ਨਹੀਂ? ਰੀਤ ਨੂੰ ਵੀ ਹੁਨਰ ਹੀ ਸਿਖਾਉਣਾ ਆਪਾਂ, ਜਿਹਦੇ ਨਾਲ ਇਹ ਕਿਤੇ ਵੀ ਬੈਠ ਕੇ ਕੰਮ ਕਰ ਸਕੇ, ਚਾਹੇ ਬਾਹਰ ਹੋਵੇ ਚਾਹੇ ਇੱਥੇ ਹੋਵੇ।
ਮੈਂ ਕਰਦਾ ਯਾਰ, ਤੁਹਾਡੇ ਤੋਂ ਨਹੀਂ ਕੁਛ ਹੁੰਦਾ।
ਆਏ ਹਾਏ ਮਨਿੰਦਰ, ਪਰੇ ਹਟ ਜਾ ਉਹੀ
ਕਾਟ ਯਾਰ ਵਰ ਗਿਆ ਹੀਰੋ ਪਟ ਕੇ ਫਿਰਦੀਆਂ ਇੱਥੇ ਪਿਆਜ਼ ਕੱਟਦੀ ਆ। ਤੇਰਾ ਪਾਪਾ ਇੱਧਰ ਸਟੀਮ ਨਿਕਲੀ ਜਾਂਦੀ, ਭੋਲਾ ਨਿਕਲੀ ਜਾਂਦਾ ਇੱਥੋਂ,
ਬਕਵਾਸ ਕਰਦਾ ਰਹਿੰਦਾ। ਲੱਡੂ ਨਹੀਂ ਨਿਕਲਦਾ ਹੈਗਾ
ਭੋਲਾ ਨਿਕਲਣਾ,
ਕੋਈ ਨਾ, ਹੁਣ ਮੈਂ ਵੀ ਤੈਨੂੰ ਐਂ ਕਿਆ ਕਰੂੰ,
ਭੋਲਾ ਨਿਕਲਦਾ, ਭੋਲਾ
ਲੱਡੂ ਨਿਕਲਦਾ ਵਾ।
ਭੋਲਾ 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 ਭੋਲਾ।
ਤੁਸੀਂ ਵੀ ਸੁਣ ਲਿਆ, ਸੁਣਿਆ ਤੁਸੀਂ ਤੁਹਾਨੂੰ ਤਾਂ।
ਓਏ ਗੱਲ ਤਾਂ ਸੁਣ ਲੈ ਮੇਰੀ, ਸਸਪੈਂਸ ਬਣਾਉਂਦੇ ਜਦੋਂ ਤੱਕ ਲੋਕ ਪੁੱਛਦੇ ਨਹੀਂ ਪਿੰਦੀ ਭੋਲਾ ਕੌਣ ਆ। ਠੀਕ ਹੈ
ਅੱਛਾ, ਸਸਪੈਂਸ ਕਹਿੰਦੇ ਪਿੰਦੀ ਤੇ ਭੋਲਾ ਕੌਣ ਆ? ਕੌਣ ਕੌਣ ਜਾਣਦਾ ਪਿੰਦੀ ਤੇ ਭੋਲੇ ਨੂੰ, ਦੱਸੋ।
ਗਾਇਸ, ਮੰਮੀ ਤਾਂ ਵੀ ਰੋਟੀ ਪਾਣੀ ਖਾਂਦੇ ਰਹਿੰਦੇ, ਆਪਾਂ ਸੈਂਡਵਿਚ ਖਾਂਦੇ ਆ।
ਹੁਣ ਤੂੰ ਕੀ ਬਣਾਉਣ ਲੱਗਿਆ ਵਾ?
ਹੁਣ ਤੇਰੇ ਮੈਂ ਸੈਂਡਵਿਚ ਬਣਾ ਦੂੰ ਐਸੇ ਜਿਹੜੇ ਯਾਦ ਰੱਖੂਗਾ।
ਓ ਨੰਨੇ ਦੇ ਢਾਬੇ ਤੇ ਖੜੇ ਹੋ।
ਆਵਾਂਗੇ।
ਸਾਡੇ ਗਾਲਾਂ
ਤੈਨੂੰ ਲੱਗਦਾ ਅੱਜ ਮੀਨਾ ਦੁੱਧ ਵਾਲਾ ਪਤੀਲਾ ਵੀ ਨਹੀਂ ਧੋ ਕੇ ਗਈ। ਸ਼ਾਬਾਸ਼ ਮੀਨਾ, ਸ਼ਾਬਾਸ਼।
ਮੀਨਾ ਦੇ ਟੋਕੇ ਮੀਨਾ ਆਂਟੀ।
ਰਾਮ ਰਾਮ ਮੈਨੂੰ ਤੈਨੂੰ
ਕੱਢ ਕੇ ਦੇ। ਗਾਣਾ ਆਉਂਦਾ ਨਹੀਂ ਐਵੇਂ ਬਲੂਟੁੱਥ ਲਾ ਕੇ ਵੀ ਗਾਣਾ ਨਹੀਂ
ਚਾਹੀਦੇ ਮੈਂ ਛੇਤੀ ਸਮਝਾ ਇਮੀਡੀਏਟਲੀ ਹੈ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਿਆ ਕੇ ਨਾ ਬਠਿੰਡੇ ਵਾਲੇ ਦੀ ਕੁਰਸੀ ਲਿਆ ਕੇ ਦਿੰਦੇ ਆ।
ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਦੇਖੀ ਨੀ ਮੈਂ ਭੇਜੀ ਦੇਖੀ।
ਜਰਾ ਹੌਲੀ ਹੌਲੀ ਤੋਰ, ਆਸੇ ਪਾਸੇ ਦੇਖ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਨਾਲ ਬ੍ਰੇਕ ਰੈਡਾ ਸੀ ਬ੍ਰੇਕ।
ਖੱਬੇ ਨਾਲ ਦੱਬ ਕੇ ਬ੍ਰੇਕ, ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰ ਦੇ ਬ੍ਰੇਕ।
ਗਾਇਸ, ਹੁਣ ਮੈਂ ਗੱਲ ਦੱਸਦਾ ਆ, ਸਾਗਰ ਦੀ ਵੋਟੀ ਨੇ ਗੱਡੀਆਂ ਚਲਾਉਣ ਲਾਤਾ, ਨਿਮਰਤ ਖੈਰਾ ਵਧੀਆ ਸੋਹਣੇ ਕੁੜੀਆਂ ਕੰਮ ਕਰਨ ਲਾਤੀਆਂ ਸੀਗੀਆਂ।
ਕਰ ਵੇ।
ਮੈਂ ਦਾਦੇ ਨਾਨੀਆਂ ਦੇ ਸਮਿਆਂ ਤੋਂ ਆਈ ਆ।
14ਵੀਂ ਜਮਾਤ ਵਿੱਚ ਹੋ ਗਿਆ ਤਿਆਰ ਵੇ, ਹਜੇ ਤੱਕ ਆ ਮੇਰੇ ਪਿਆਰ ਵੇ।
ਵਾਹ ਸਹੀ ਗੱਲ। ਆ ਇੱਥੇ ਲਾ ਕੇ ਧਰ ਧਰ ਕੇ ਠੁਮਕੇ ਮਾਰੀ ਜਾਨੀ, ਕੰਮ ਕਰ ਲੈ ਕੋਈ। ਤੇ ਗਾਇਸ ਚਲੋ ਠੀਕ ਆ, ਹੁਣ ਕੁੱਕਰ ਦੀਆਂ ਵੱਜਣ ਲੱਗ ਗਈਆਂ ਸੀਟੀਆਂ ਤੇ ਗੱਲ ਕੋਈ ਸਮਝ ਨਹੀਂ ਆਉਣੀਗੀ ਤੇ
ਨਹੀਂ ਮੈਂ ਯਾਰ ਬਿਜ਼ਨਸ ਮੈਨੂੰ ਆ ਨਹੀਂ ਮਿਲਦੀ ਹੈ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ
ਲਾਈਕ ਕਰ ਦੋ।
ਆਪਾਂ ਤੁਹਾਨੂੰ ਮੁੜ ਕੇ ਮਿਲਦੇ ਆ, ਠੀਕ ਹੈ?
ਡਰਾਈਵਰੀ ਸਿਖਾ।
ਤੁਹਾਨੂੰ ਦਹੀਂ ਜਮਾ ਕੇ ਮਿਲਦੇ ਆ, ਦੁੱਧ ਆਪਾਂ ਰੱਖਣ ਲੱਗੇ ਗਰਮ।
ਇਮੀਡੀਏਟਲੀ ਹੈ ਕੋਈ ਮੇਰੀ ਪੈਰ ਤੇ ਖਿੱਚ ਕੇ ਬ੍ਰੇਕਾਂ ਛੇਤੀ ਮਾਰਨ ਟੂ।
ਤੈਨੂੰ ਸਿਖਾ ਵੀ ਦਿੰਦੇ, ਤੇਰੇ ਬ੍ਰੇਕਾਂ ਤੱਕ ਪੈਰੀ ਨਹੀਂ ਮੁੱਦਰੇ।
ਹਾਂ ਗਾਈਜ਼, ਆਪਾਂ ਜਿਹੜਾ ਦਹੀਂ ਜਮਾਉਣਾ ਨਾ, ਮਿਰਚਾਂ ਆਪਾਂ ਸਵੇਰ ਦੀਆਂ ਦੇਖੋ ਕੱਢ ਕੇ ਰੱਖੀਆਂ ਹੋਈਆਂ ਨੇ। ਤੇ ਮੂੰਹ ਕਾ ਤੁਹਾਡੇ ਹੋਇਆ ਮਨਿੰਦਰ?
ਦਹੀਂ ਜਮਾਉਣਾ, ਪੈਰ ਦਾ ਭੜਥਾ ਕਾਤੇ ਬਣਾਈ ਜਾਂਦੇ? ਥੱਲੇ ਤਾਂ ਦੇਖ ਲਿਆ ਕਰੋ। ਤੇਰੇ ਚਲਾਉਣਾ ਆ ਕੇ।
ਨਹੀਂ, ਭੋਲੇ ਨੇ ਸਵਾਹ ਚਲਾਉਣਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੂੰ ਜੇ ਦੇਖ ਲਿਆ ਤੂੰ ਚਲਾ ਦੇ।
ਗਾਇਸ, ਆਪਾਂ ਬਣਾਉਣ ਲੱਗੇ ਆ ਸੈਂਡਵਿਚ। ਕਿੰਨੇ ਸੈਂਡਵਿਚ ਬਣਨਗੇ? 2 2 4 2 6 1।
ਤੇ ਲੰਗਰ ਕਿਹਨੇ ਖਾਣਾ ਵਾ?
ਲੰਗਰ ਵੀ ਖਾ ਲਾਂਗੇ, ਤੁਹਾਨੂੰ ਨਹੀਂ ਪਤਾ ਗਦਾਮ ਨੇ ਗਦਾਮ।
ਖਾਂਦੇ ਪੀਂਦੇ ਘਰ ਦੇ ਜਵਾਕ ਹੁੰਦੇ, ਘਰ ਦੇ ਜਵਾਕ ਆ।
ਵੇਅਰ is ਗਦਾਮ?
ਗਦਾਮ ਫੇਰ ਗਦਾਮ।
ਫੇਰ ਗਰਮ।
ਗਾਇਸ, ਆ ਛੋਟਾ ਜਿਹਾ ਗਦਾਮ ਵੀ ਬਹੁਤ ਵੱਡਾ ਵਾ।
ਇੱਧਰ ਦਾ ਬਾਲਾ ਵੱਡਾ ਵਾ। ਸਹੀ ਗੱਲ ਹੈ, ਜਿੰਨੀ ਸੁੱਕੜ ਹੈ ਨਾ ਉਹਨਾਂ ਵੱਧ ਖਾਂਦੀ ਹੈ ਇਹ।
ਮੋਟਰ ਚਲਾ ਦੋ ਫੇਰ ਤੁਹਾਡੇ ਟੈਂਕੀ 'ਚ ਪਾਣੀ ਮੁੱਕ ਜਾਂਦਾ।
ਲੱਗਦਾ ਇਹਨੂੰ ਮਾਸਾ ਨਹੀਂ ਹੈਗਾ।
ਸੋ ਗਾਇਸ, ਮੈਂ ਦੇਖ ਰਿਹਾ ਦੁੱਧ ਤੇ ਦੁੱਧ ਉਬਲ ਰਿਹਾ ਤੇ ਵੀਰਾ ਬਾਹਰ ਬਣਾ ਰਿਹਾ ਸੈਂਡਵਿਚ। ਸੈਂਡਵਿਚ ਬਣਾ ਵੀ ਹੋਣਾ।
ਗਰਿੱਲ ਤਾਂ ਹੋ ਜਾਂਦੇ ਵਿਚਾਰੇ। ਆਲਾ ਚੱਕ ਰੀਤਾ ਆ ਗਿਆ, ਆਲਾ ਰੀਤਾ ਡੈਸ਼ ਖਾ ਗਿਆ। ਸਮਝਿਆ?
ਹਾਂ, ਸਮਝ ਗਿਆ।
ਜਿਹੜੀ ਆਪਾਂ ਚੌਲ ਬਣਾਉਂਦੇ ਆ ਨਾ ਪਿੱਛ ਲਾ ਕੇ ਉਬਾਲ ਕੇ, ਇਹਦੀ ਵੀ ਇੱਕ ਚੀਜ਼ ਬਣਦੀ ਆ।
ਲੋ ਜੀ,
ਹਾਂ, ਪਰ ਅੱਜ ਆਪਾਂ ਨਹੀਂ ਬਣਾਉਣੀਗੀ ਕਿਉਂਕਿ ਚਲੋ ਆਪਾਂ ਰੋਜ਼ ਹੀ ਕੁਛ ਨਾ ਕੁਛ ਲੈ ਕੇ ਆਉਣਾ। ਫੇਰ ਜਿੱਦਣ ਚੌਲ ਬਣਾਵਾਂਗੇ ਨਾ ਉਦਣ ਤੁਹਾਨੂੰ ਦੱਸਾਂਗੇ ਤੇ ਕੀ ਕੰਮ ਆਉਂਦੀ ਆ ਇਹ ਵੀ ਦੱਸਾਂਗੇ, ਠੀਕ ਹੈ? ਹੁਣ ਮੈਂ ਕੀ ਪਾਉਣਾ ਇਹਦੇ ਚ? ਲੂਣ ਪਾਉਣਾ।
ਨੂਣ ਪਵਾਉਣਾ।
ਪਤਾ ਨਹੀਂ ਤੁਹਾਡੇ ਨਾਲ ਗੱਲਾਂ ਮਾਰਦੀ ਨਾ ਮੈਂ ਭੁੱਲ ਹੀ ਜਾਂਦੀ ਆ ਕਿੱਥੇ ਕਾਹਦੇ ਚ ਕੀ ਪਾਉਣਾ।
ਬਣ
ਇੱਕ ਵਾਰੀ ਮੈਂ ਚਾਹ ਦਲੀਏ ਚ ਨਹੀਂ, ਦਲੀਏ ਚ ਚਾਹ ਪੱਤੀ ਪਾਤੀ ਸੀ ਨਾ।
ਨਹੀਂ। ਨਹੀਂ ਨਹੀਂ, ਹਾਂ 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 ਹਾਂ।
ਹਾਂ।
ਹੁਣ ਬੋਲ ਪਾ।
ਬੋਲ ਪੋ।
ਤੁਸੀਂ ਬੋਲਣ ਜੋਗਾ ਛੱਡਦੇ ਆ?
ਯਾਰ, ਬੋਲ ਪੋ।
ਮੋਰ ਨਹੀਂ ਤੜਕਦਾ ਨਹੀਂ ਸੜ ਕੇ ਪਰੇ ਹੋ ਜਾ ਉਧਰ ਮੇਰੇ ਕੋਲੋਂ ਫੋਨ ਲੈ ਕੇ।
ਗਾਇਸ, ਅੱਜ ਸਾਨੂੰ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਿਆ। ਅਸੀਂ ਅੱਜ ਸਵੇਰ ਤੇ ਲੜੀ ਜਾਂਦੇ ਆ ਦੋਨੇ ਜਾਣੇ। ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਆ ਸਾਨੂੰ।
ਲੱਗ ਗਈ ਆ ਨਜ਼ਰ ਤੈਨੂੰ।
ਗੱਲ ਮੰਨ ਜਾ। ਸ਼ੇਰ ਵਾਲੀ ਗੱਲ ਤੇ ਭੁੱਲ ਜਾਈਦੀ ਹੁੰਦੀ ਆ। ਤੁਸੀਂ ਮੈਨੂੰ ਕੁਝ ਕਹਿੰਦੇ ਆ, ਮੈਂ ਤੁਸੀਂ ਚਾਹ ਬਣਾ ਕੇ ਦਿੰਦੇ, ਮੈਂ ਭੁੱਲ ਜਾਂਦਾ ਨਾ। ਤੁਸੀਂ ਮੈਨੂੰ ਚਾਹ ਬਣਾ ਕੇ ਦਿੱਤੀ ਸੀ, ਰੋਟੀ ਪਕਾ ਕੇ ਦਿੱਤੀ ਸੀ।
ਹਾਂ, ਭੁੱਲ ਜਾਣਾ। ਇਹ ਤੁਸੀਂ ਭੁੱਲ ਜਾਣਾ ਕਿਸੇ ਦਿਨ ਵੀ ਤੁਹਾਨੂੰ ਅਸੀਂ ਜੰਮਿਆ ਵੀ ਸੀਗਾ, ਤੁਹਾਨੂੰ ਜੰਮ ਕੇ ਪਾਲ ਕੇ ਏਡੇ ਏਡੇ ਕੀਤਾ ਵਾ, ਤੁਸੀਂ ਇਹ ਵੀ ਭੁੱਲ ਜਾਣਾ ਇੱਕ ਦਿਨ।
ਓ ਯਾਰ ਗਾਇਸ।
ਓ ਯਾਰ
ਗਾਇਸ ਕੀ ਕਰਨਾ?
ਗਾਇਸ, ਆ ਦੇਖੋ।
ਪੈਸਾ ਖੋਟਾ ਆਪਦਾ, ਬਾਣੀਏ ਨੂੰ ਕੀ ਦੋਸ਼।
ਗਾਇਸ, ਆ
ਚੱਲ ਯਾਰ।
ਗਾਇਸ, ਆ ਮੈਂ ਕੀ ਬਣਾ ਰਿਹਾ। ਇਹਨੂੰ ਆਪਾਂ ਦਵਾਂਗੇ ਨਾਮ ਗ੍ਰਿਲਡ ਵੈਜੀਟੇਬਲਸ।
ਚਲੋ ਗਾਇਸ, ਆਲੂ ਲੈਣ ਚੱਲੀਏ। ਤੈਨੂੰ ਨਹੀਂ ਬੁਲਾਉਣਾਗਾ ਮੈਂ।
ਜਾ ਦਫਾ ਹੋ, ਤੈਨੂੰ ਕੌਣ ਬੁਲਾਉਂਦਾ ਇੱਥੇ?
ਗਾਇਸ, ਇਹ ਆਪਾਂ ਰੀਤ ਲਈ ਬਣਾ ਰਹੇ ਹਾਂ ਕਿਉਂਕਿ ਬੱਚੇ ਖਾਂਦੇ ਹੁੰਦੇ ਆ। ਠੀਕ ਆ।
ਨਹੀਂ।
ਤੇ ਨੀਅਰ ਅਬਾਊਟ ਟਾਈਮ ਮੇਰੇ ਹਿਸਾਬ ਨਾਲ 8 ਵਜੇ ਹੋਣੇ ਆ ਨਾ।
9:30 ਹੋ ਗਏ ਆ।
ਹੈਂ, ਇਹ ਸੁਣ ਲਓ, 9:30 ਹੋ ਗਿਆ, ਅਸੀਂ ਇੰਨੀ ਲੇਟ ਰੋਟੀਆਂ ਖਾਂਦੇ ਆ।
ਹਾਂ,
ਸਾਡੇ ਪਿੰਡੋਂ ਜੇ ਫੋਨ ਆ ਜਾਏ ਨਾ ਤੇ ਉਹ 7 ਵਜੇ ਫੋਨ ਕਰਕੇ ਕਹਿੰਦੇ ਹੁੰਦੇ ਆ ਅਸੀਂ ਤਾਂ ਪਏ ਆ, ਤੇ ਅਸੀਂ 7 ਵਜੇ ਸੋਚਦੇ ਹੁੰਦੇ ਆ ਵੀ ਅੱਜ ਕੀ ਬਣਾਉਣਾ ਮਾ, ਕੀ ਕਰੀਏ।
ਹਜੇ ਬਣਾਉਂਦੇ ਆ।
ਉਹ ਤੇ ਅਸੀਂ ਹਜੇ ਚਾਹ ਪੀ ਕੇ ਹਟਦੇ ਆ। ਉਹ ਤਾਂ ਬੁਲਾਉਣਾ ਨਹੀਂ ਮੈਂ।
ਜਾ ਦਫਾ ਹੋ।
ਗਾਇਸ, ਚਲੋ ਆਪਾਂ ਸੈਂਡਵਿਚ ਖਾਣੇ ਆ।
ਤੇ ਗਾਇਜ਼, ਆਪਾਂ ਹੁਣ ਕਰਾਂਗੇ ਇਹਦੀ ਪ੍ਰੈਜੈਂਟੇਸ਼ਨ। ਵੈਸੇ ਮੈਂ ਥੋੜੀ ਬਹੁਤ ਕਰਤੀ ਹੈ, ਤੁਸੀਂ ਸਾਰੇ ਜਣੇ ਨੰਬਰ ਦੇਣ ਕਿੰਨੇ ਦਵੋਗੇ। ਅੱਜ ਇਹਦੀ ਆਹ ਦੇਖੋ ਮਿਰਚ ਦੇ।
ਇੱਕ ਹੀ ਬਾਤ ਆ ਆਪਣੇ।
ਗਾਇਜ਼, ਆਪਾਂ ਖਾਣ ਲੱਗੇ ਆ ਰੋਟੀ। ਦੇਖੋ ਹੁਣ ਅੰਮਾ ਕੀ ਬਣਾਇਆ ਤੁਸੀਂ?
ਆ ਚਲੋ, ਹੋਰ ਕੀ ਬਣਾਇਆ?
ਦਾਲ ਦੀ ਸਬਜ਼ੀ ਬਣਾਈ।
ਨਹੀਂ, ਪੁੱਛਿਆ ਤਾਂ ਆਇਆ ਜਿਵੇਂ ਕੀ ਬਣਾਇਆ ਤੁਸੀਂ, ਮੈਂ ਕਿਤੇ ਜਿਵੇਂ ਸਵਾਦ ਨਹੀਂ ਬਣਿਆ ਹੁੰਦਾ।
ਅੱਛਾ ਗਾਇਜ਼, ਮੈਂ ਖਾਣਾ ਬਣਾਉਂਗਾ ਇਹ ਰੀਤਾ ਵੀ ਬਣਾਉਂਗਾ ਇਹ ਮੰਮਾ ਪਲੇਟ 'ਚ।
ਇਹ ਦੋਨੇ ਡੋਂਗੇ ਵਾਲੇ ਆ ਗਏ,
ਸਮਝ ਰਹੇ ਹੋ?
ਸਮਝ ਰਹੇ ਹੋ ਨਾ ਤੁਸੀਂ?
ਹਾਂਜੀ, ਸਮਝ ਰਹੇ। ਭੋਲਾ ਵੀ ਖਾਂਦਾ ਹੁੰਦਾ।
ਆ ਲੱਡੂ ਖਾਂਦਾ,
ਭੋਲਾ ਖਾਂਦਾ। ਗਾਇਜ਼, ਅੱਜ ਭੋਲਾ ਤੇ ਲੱਡੂ ਮੁਕਾਬਲੇ 'ਚ ਆ ਗਏ ਨੇ ਹੁਣ। ਚਲੋ ਗਾਇਜ਼, ਮਿਲਦੇ ਤੁਹਾਨੂੰ ਰੋਟੀ ਖਾ ਕੇ ਆਪਾਂ, ਫਿਰ ਦਹੀਂ ਜਮਾਈਏ, ਫਿਰ ਸੋਈਏ। ਗਾਇਜ਼, ਅਸੀਂ 5-6 ਮਿੰਟ ਬੜਾ ਇੰਜੋਏ ਕੀਤਾ ਹੁਣ, ਹਨਾ ਅੰਮਾ? 5-6 ਮਿੰਟ ਬਹੁਤ ਇੰਜੋਏ ਕੀਤਾ ਨਾ। ਗਾਇਜ਼, ਜਿਹੜੇ ਲਾਈਫ ਦੇ ਛੋਟੇ ਛੋਟੇ ਪਲ ਹੁੰਦੇ ਆ ਨਾ, ਬੜੇ ਘੈਂਟ ਜਿਹੇ ਹੁੰਦੇ। ਕਈ ਕਈ ਵਾਰੀ ਮੈਂ ਤੇ ਮੰਮਾ ਨੇ ਬਹੁਤ ਇੰਜੋਏ ਕੀਤਾ।
ਪਰ ਅਸੀਂ ਵਲੌਗ ਬਣਾ ਨਹੀਂ ਸਕਦੇ ਸੀਗੇ,
ਹਾਂ, ਕਿਉਂਕਿ ਜੇ ਵਲੌਗ ਬਣਾਉਂਦੇ ਫਿਰ ਸਵਾਦ ਵੀ ਨਹੀਂ ਸੀ ਆਣਾ।
ਫਿਰ ਇੱਧਰ ਇੱਧਰ ਧਿਆਨ ਚਲਿਆ ਜਾਂਦਾ।
ਗਾਇਜ਼, ਮੈਂ ਮੰਮਾ ਦੇ ਇੱਕ ਚੰਡ ਮਾਰੀ, ਮੰਮਾ ਨੇ ਬੜੀ ਖਿੱਚ ਕੇ ਵੱਜੀ।
ਤੇਰੇ ਜਿਹੜੀਆਂ ਪਈਆਂ ਫਿਰ ਉਹ ਨਹੀਂ ਦੱਸਿਆ।
ਗਾਇਜ਼, ਮੰਮਾ ਨੇ ਮੈਨੂੰ ਢਾਲੇ ਥੱਲੇ ਹਨਾ, ਮੰਮਾ ਨਾ ਐ ਮੇਰੇ ਉੱਤੇ ਖੜੇ ਹੋਏ ਸੀ, ਮੈਂ ਨਾ ਮੰਮਾ ਦੇ ਆ ਨਹੀਂ ਹੁੰਦੇ ਇਹ ਗੋਡੇ ਦੇ ਪਿੱਛੇ ਨਹੀਂ ਹੁੰਦਾ, ਮੰਮਾ ਨੇ ਮੇਰੇ ਉੱਤੇ ਖੜੇ ਸੀ, ਮੈਂ ਦੋਨੋਂ ਹੱਥਾਂ ਨਾਲ ਐ ਕਰਕੇ ਕਰਤਾ, ਮੰਮਾ ਕਰਦੇ।
ਜਾਂਦੀਆਂ ਏ।
ਤਾਂ ਚਲੋ ਗਾਇਸ, ਘਿਓ ਜਮਾਨੇ ਆਪਾਂ, ਉਹ ਦਹੀਂ ਜਮਾਨੇ ਆਪਾਂ।
ਘਿਓ ਜਮਾ ਕੇ ਕਿੱਥੇ ਜਾਣਾ ਤੂੰ? ਭਰੈਟ।
ਪਿੰਜੀ ਕੋਲੇ।
ਗਾਇਸ ਵੀਰੇ, ਆਂਢੀਓ ਗਵਾਂਢੀਓ, ਆਹ ਡੋਂਗਾ ਏ ਸਾਡੇ ਘਰੇ, ਠੀਕ ਹੈ? ਇਹ ਪਤਾ ਨਹੀਂ ਕਿਹਦਾ ਵਾ, ਜੇ ਕਿਸੇ ਦਾ ਹੈਗਾ ਪਛਾਣ ਕੇ ਲੈ ਜਾਓ। ਸਾਨੂੰ ਸਮਝ ਨਹੀਂ ਆਉਂਦੀ ਇਹ ਕਿਹਦਾ ਵਾ। ਅੱਜ ਅਸੀਂ ਇਹ 'ਚ ਜਮਾਉਣ ਲੱਗੇ ਆਂ ਦਹੀਂ, ਕੱਲ ਨੂੰ ਵਿਹਲਾ ਕਰਕੇ ਦੇ ਦਾਂਗੇ। ਜੇ ਕਿਸੇ ਦਾ ਹੈਗਾ ਲੈ ਜਾਓ ਆ ਕੇ।
ਕਮ ਫਾਸਟ। ਗਾਇਸ, ਦੇਖਦੇ ਦਹੀਂ ਕਿਵੇਂ ਜਮਾਉਂਦੇ ਨੇ ਅੰਮਾ ਦੁੱਧ ਨਾਲ।
ਆਹ ਦੇਖੋ ਗਾਇਸ, ਵੈਸੇ ਮੈਂ ਪੈ ਗਈ ਰੋਟੀ ਖਾ ਕੇ ਥੋੜੀ ਦੇਰ।
ਹੋਰ ਕੀ ਪੈ ਗਏ ਸੀ ਮੈਨੂੰ।
ਪਾਣੀ ਠੰਡਾ ਹੋ ਗਿਆ, ਹੋਰ ਦੁੱਧ ਠੰਡਾ ਹੋ ਗਿਆ। ਤੇ ਇਹਨੂੰ ਹੁਣ ਆਪਾਂ ਵੈਸੇ ਗਾਇਸ ਜ਼ਿਆਦਾ ਨਹੀਂ ਜਮਾਉਣਾ, ਆਪਾਂ ਥੋੜਾ ਜਿਹਾ ਜਮਾਵਾਂ। ਓ ਓਏ।
ਬੱਲੇ ਓ ਤੇਰੀ ਸਾਇੰਸ ਦੇ।
ਢੱਕਣ ਵਿੱਚ ਸੱਟ ਦੇਣ ਲੱਗੀ ਸੀ। ਇਹ ਮੈਂ ਹਨਾ ਥੋੜਾ ਜਿਹਾ ਹੀ ਜਮਾਉਂਗੀ ਵੈਸੇ, ਕਿਉਂਕਿ ਆਪਾਂ ਨੂੰ ਆਈਡੀਆ ਨਹੀਂ ਇਹ ਜੰਮੂ ਕਿ ਨਹੀਂ ਜੰਮੂ। ਜਿਹੜੀ ਮੈਂ ਰੀਲ ਦੇਖੀ ਆ ਨਾ, ਉਹ ਬੰਦੇ ਦੇ ਬਲੂ ਟਿਕ ਲੱਗਿਆ ਹੋਇਆ, ਇੰਨੀ ਵੀਡੀਓ ਵਾਇਰਲ ਹੋਈ ਆ। ਤੇ ਮੈਨੂੰ ਲੋਕ ਕਹਿੰਦੇ ਆ, ਮੇਰੀ ਵੀਡੀਓ ਤੇ ਵੀ ਕਮੈਂਟ ਆ ਰਹੇ ਆ, ਕਿਉਂਕਿ ਦੋ ਤਿੰਨ ਦਿਨ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਇਹ ਆਈਡੀਆ ਚੱਲ ਰਿਹਾ ਕਿ ਮੈਂ ਪਾਉਂਗੀ ਪਾਉਂਗੀ। ਤਾਂ ਮੈਨੂੰ ਕਹਿੰਦੇ ਆ ਕਿ ਇਹ ਪੁਰਾਣਾ ਆਈਡੀਆ ਵਾ, ਹੁਣ ਟਾਈਮ ਵੇਸਟ ਹੋਊਗਾ। ਠੀਕ ਹੈ, ਟਾਈਮ ਵੇਸਟ ਤਾਂ ਹੋਊਗਾ, ਉਹ ਤਾਂ ਆਪਾਂ ਮੰਨ ਲੈਂਦੇ ਆ ਬਈ ਪਤਾ ਨਹੀਂ ਸ਼ਾਇਦ ਹੋਊ ਕਿ ਨਾ ਹੋਊ ਕੰਮ ਇਹ ਦਹੀਂ ਵਾਲਾ, ਪਰ ਪੁਰਾਣਾ ਆਈਡੀਆ ਇਹ ਨਹੀਂ ਮੈਨੂੰ ਪਤਾ ਸੀ। ਚਲੋ ਆਪਾਂ ਦੇਖਦੇ ਹਾਂ ਟਰਾਈ ਕਰਕੇ, ਤੇ ਟਰਾਈ ਕਰਨ ਤੋਂ ਬਾਅਦ ਤੁਹਾਨੂੰ ਦੱਸਾਂਗੇ ਸਵੇਰੇ, ਕੱਲ ਨੂੰ ਦੱਸਾਂਗੇ, ਮਤਲਬ ਕੱਲ ਦੇ ਵਲੌਗ 'ਚ। ਮਤਲਬ ਤੁਸੀਂ ਯਾਰ ਬੈਲ ਆਈਕਨ ਪ੍ਰੈਸ ਕਰਕੇ ਰੱਖੋ, ਤੁਹਾਨੂੰ ਨੋਟੀਫਿਕੇਸ਼ਨ ਆ ਜੂਗੀ। ਆਪਣਾ ਦੋ ਵਲੌਗ ਆਇਆ ਕਰਨਗੇ, ਇੱਕ ਸਵੇਰੇ 11 ਵਜੇ, ਇੱਕ ਸ਼ਾਮ ਨੂੰ 7 ਵਜੇ, ਠੀਕ ਹੈ? ਦੋਨੇ ਵਲੌਗ ਜ਼ਰੂਰ ਦੇਖਿਆ ਕਰੋ। ਉਹ ਬੰਦੇ ਦੇ ਉਹਦੇ ਤੇ ਨਾ ਵੀਡੀਓ ਤੇ ਇੰਨੇ ਕਮੈਂਟ ਆਏ ਹੋਏ ਆ ਨਾ, ਲੋਕ ਇੰਨੀਆਂ ਗਾਲਾਂ ਵੀ ਕੱਢੀ ਜਾਂਦੇ ਆ, ਤੇ ਪਰ ਆਪਾਂ ਟਰਾਈ ਕਰਦੇ ਆ। ਦੁੱਧ ਥੋੜਾ ਜਿਹਾ ਜ਼ਿਆਦਾ ਠੰਡਾ ਹੋ ਗਿਆ ਸੀ, ਇਹਨੂੰ ਆਪਾਂ ਹੋਰ ਮਾੜਾ ਜਿਹਾ ਕੋਸਾ ਕਰ ਲੈਂਦੇ ਆ।
ਗਾਇਸ, ਕੋਸਾ ਕਰਨਾ ਹੈ।
ਆ ਜਿਹੜੀਆਂ ਮਿਰਚਾਂ ਦੀਆਂ ਡੰਡੀਆਂ ਨੇ ਨਾ, ਹਰੀਆਂ ਮਿਰਚਾਂ ਦੀਆਂ ਆਲੀਆਂ, ਇਹ ਗਲਾਸ ਕੁ ਦੁੱਧ ਦਾ ਵਾ।
ਹਾਂਜੀ,
ਹੁਣ ਦੇਖੋ ਜਾਂ ਤਾਂ ਵੇਸਟ ਹੋ ਜਾਊਗਾ ਜਾਂ ਬਣ ਜਾਊਗਾ ਹਨਾ, ਸਵੇਰੇ ਹੀ ਪਤਾ ਲੱਗੂਗਾ। ਤੇ ਹੁਣ ਕੇਰਾਂ ਇਹਨੂੰ ਆਪਾਂ ਜਮਾ ਦਿੰਨੇ ਆ, ਦੇਖਦੇ ਆ ਸਵੇਰੇ ਕੀ ਬਣਦਾ ਏ।
ਸਵੇਰੇ ਤਾਂ ਦਹੀਂ ਬਣੂਗਾ।
ਸਵੇਰੇ ਹਾਂ, ਕੁਛ ਤਾਂ ਬਣੂਗਾ। ਮਤਲਬ ਜਿਹੜੇ ਹਿਸਾਬ ਨਾਲ ਲੋਕ ਉਹਨੂੰ ਗਾਲਾਂ ਕੱਢਦੇ ਸੀ, ਮੈਨੂੰ ਲੱਗਦਾ ਨਹੀਂ ਬਣੂਗਾ।
ਜਾਂ ਫਿਰ
ਪਰ ਯਾਰ ਮੈਨੂੰ ਅੱਚ ਵੀ ਲੱਗ ਜਾਂਦੀ ਆ ਵੀ ਇਹ ਕੰਮ ਕਰਕੇ ਕਿਉਂ ਨਹੀਂ ਦੇਖਿਆ ਜਾ ਸਕਦਾ।
ਤੁਹਾਨੂੰ ਅੱਚ ਵੀ ਲੱਗੇ, ਮੈਨੂੰ ਸੁਸੂ ਲੱਗਿਆ, ਜਲਦੀ ਕਰੋ।
ਜਾ ਤੂੰ ਪਹਿਲਾਂ ਆਪਦਾ ਕੰਮ ਕਰਿਆ ਜਾ ਕੇ।
ਚਲੋ ਪਹਿਲਾਂ ਕਰਦੇ ਫਟਾਫਟ, ਹੁਣ ਤਾਂ
ਤੇ ਆਹ ਆਪਾਂ ਹੁਣ ਮਿਰਚਾਂ ਇਹਦੇ ਚ ਪਾ ਦਿੰਦੇ ਹਾਂ, ਸਾਡੇ ਕੋਲ ਟਾਈਮ ਘੱਟ ਆ, ਸਾਡਾ ਬੰਦਾ ਬਿਜ਼ੀ ਹੈ। ਤੇ ਆਹ ਲਓ ਜੀ, ਆਪਾਂ ਮਿਰਚਾਂ ਦੀਆਂ ਡੰਡੀਆਂ ਇਹ ਚ ਸੱਟ ਤੀਆਂ ਤੇ ਹੁਣ ਇਹਨੂੰ ਕਹਿੰਦੇ ਆ 7 ਤੋਂ 8 ਘੰਟੇ ਲਈ ਬੰਦ ਕਰਕੇ ਰੱਖ ਦੇਣਾ। ਤੇ ਐ ਨਹੀਂ ਦੱਸਿਆ ਵੀ ਰੱਖਣਾ ਕਾਹਦੇ ਚ ਆ।
ਚਿੱਟੇ ਜੱਚ।
ਤੇ ਤੈਨੂੰ ਭਾਵੇਂ ਚਿੱਟੇ ਜੱਚ।
ਛੇਤੀ ਜੰਮ ਜੂ।
ਆਹ ਦੇਖੋ, ਆਪਾਂ ਇਹਨੂੰ ਇਦਾਂ ਹੀ ਰੱਖ ਦੇਣਾ।
ਜੈ ਹਿੰਦ ਕਹਿ ਦੋ ਫਿਰ।
ਤੇ ਅੱਜ ਦੇ ਵਲੌਗ ਦਾ ਹੁਣ ਆਪਾਂ ਇੱਥੇ ਹੀ ਕਰ ਰਹੇ ਹਾਂ ਐਂਡ। ਤੇ ਦਹੀਂ ਜੰਮਦਾ ਕਿ ਨਹੀਂ ਜੰਮਦਾ, ਨੈਕਸਟ ਵਲੌਗ ਜ਼ਰੂਰ ਦੇਖ ਕੇ ਜਾਇਓ, ਠੀਕ ਹੈ? ਵੇਟ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਾਇਓ, ਬੈਲ ਆਈਕਨ ਪ੍ਰੈਸ ਕਰ ਲਓ ਕਿ ਤੁਹਾਨੂੰ ਨੈਕਸਟ ਨੋਟੀਫਿਕੇਸ਼ਨ ਆ ਜਾਵੇ। ਤੇ ਅੱਜ ਲਈ ਇੰਨਾ ਹੀ। Okay, bye, see you, tata, bye bye.